ਤਰਨਤਾਰਨ ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ 22 ਸਾਲਾ ਲੜਕੀ ਦੇ ਨਾਲ ਅੱਜ ਇੱਕ ਹਾਦਸਾ ਵਾਪਰ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਜੰਡਿਆਲਾ ਬਾਈਪਾਸ ਚੌਂਕ ਨੇੜੇ ਜਦੋਂ ਇਹ ਲੜਕੀ ਆਪਣੇ ਘਰੋਂ ਕਾਲਜ ਜਾਣ ਦੇ ਲਈ ਨਿਕਲੀ ਤਾਂ ਅਚਾਨਕ ਇੱਕ ਟਰੱਕ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਲੜਕੀ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਉੱਥੇ ਦੱਸ ਦਈਏ ਕਿ ਜਦੋਂ ਇਹ ਟੱਕਰ ਲੱਗੀ ਇਸ ਲੜਕੀ ਨੂੰ ਤਾਂ ਜਿਹੜਾ ਮੌਕੇ ਤੇ ਟਰੱਕ ਡਰਾਈਵਰ ਹੁੰਦਾ ਹੈ, ਉਹ ਫਰਾਰ ਹੋ ਜਾਂਦਾ ਹੈ, ਜਿਸ ਦੀ ਪੁਲਿਸ ਹੁਣ ਜਾਂਚ ਕਰ ਰਹੀ ਹੈ। ਉੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਜਿਹੜਾ ਕਿ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਜਿਹੜੇ ਸੜਕ ਉੱਤੇ ਬੈਠ ਕੇ ਚੀਕ ਚਿਹਾੜਾ ਕਰ ਰਹੇ ਨੇ ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਦੱਸ ਦਈਏ ਕਿ ਮ੍ਰਿਤਕ ਲੜਕੀ ਦੀ ਪਛਾਣ ਰਜਵੰਤ ਕੌਰ ਉਮਰ 22 ਸਾਲ ਵਜੋਂ ਹੋਈ ਹੈ, ਜੋ ITI ਵਿੱਚ ਜਿਹੜਾ ਕਿ ਕਾਸਮੈਟੋਲੋਜੀ ਦਾ ਕੋਰਸ ਕਰਦੀ ਸੀ ਤੇ ਚੌਥੇ ਸਾਲ ਦੇ ਵਿੱਚ ਸੀ। ਤੇ ਜਦੋਂ ਅੱਜ ਸਵੇਰੇ ਉਹ ITI college ਜਾਣ ਦੇ ਲਈ ਨਿਕਲੀ ਤਾਂ ਜਦੋਂ ਚੌਂਕ ਪਾਰ ਕਰਨ ਲੱਗੀ ਸੀ ਤਾਂ ਅਚਾਨਕ ਇੱਕ ਤੇਜ਼ ਰਫ਼ਤਾਰ ਵਿੱਚ ਟਰੱਕ ਆਉਂਦਾ ਹੈ ਤੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲੈਂਦਾ ਹੈ। ਉੱਥੇ ਤੁਹਾਨੂੰ ਦਿਖਾ ਦਿੰਦੇ ਹਾਂ ਮੌਕੇ ਦੀਆਂ ਤਸਵੀਰਾਂ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕੀ ਵਾਕਿਆ ਵਾਪਰਿਆ?
ਦੇਖੋ ਜੀ, ਅਸੀਂ ਤੇ ਚਲੋ ਘਰੇ, ਸਾਨੂੰ ਫੋਨ ਆਇਆ ਇੱਥੋਂ, ਕਿਸੇ ਮੁਲਾਜ਼ਮ ਨੇ ਕੀਤਾ ਵਾ। ਇਹ ਗੱਡੀ ITI ਦੀ ਕੋਰਸ ਕਰਨ ਡਈ ਤੇ ਕੱਦੀ ਜਿਹੜਾ ਵਾ।
ਕੀ ਨਾਮ ਇਹਦਾ?
ਰਜਵੰਤ ਕੌਰ ਲੜਕੀ ਦਾ ਨਾਮ ਆ। ਉਹ ਟਰੱਕ ਵਾਲੇ ਨੇ ਪਾਰ ਕਰਨ ਲੱਗਿਆ ਤਾਂ ਉਹਨੇ ਵੇਖਿਆ ਨਹੀਂ ਆ, ਗੱਡੀ ਭਜਾਵੇ ਮਗਰ ਤੇ ਉੱਤੇ ਚਾੜ੍ਹਤੀ ਗੱਡੀ, ਉਹ ਸਿਰ ਫਿਸ ਗਿਆ ਵਾ। ਠੀਕ ਹੈ ਜੀ, ਹੋਰ ਕੁਛ?
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ, ਵੀ ਇਹਨਾਂ ਤੇ ਥੋੜੀ ਜਿਹੀ ਕਾਰਵਾਈ ਡਰਾਈਵਰਾਂ ਤੇ ਹੋਣੀ ਚਾਹੀਦੀ ਆ, ਵੀ ਥੋੜਾ ਤਰੀਕੇ ਨਾਲ ਚੱਲਣ। ਇਹ ਵੀ ਬੱਚਿਆਂ ਵਾਲੇ, ਇਹ ਵੀ ਪਰਿਵਾਰਾਂ ਵਾਲੇ ਆ।
ਕਿੰਨੇ ਭੈਣ ਭਰਾ ਸੀ ਬੱਚੀ ਦੀ?
ਇਹ ਜੀ ਤਿੰਨ ਭੈਣਾਂ ਸੀ, ਇੱਕ ਭਰਾ ਵਾ।
ਕੀ ਕਰਦੇ ਪਿਤਾ ਜੀ ਦੇ ਕੰਮ?
ਇਹਨਾਂ ਦੇ ਸ਼੍ਰੋਮਣੀ ਕਮੇਟੀ 'ਚ ਹੈ ਜੀ।
ਇਹ ਕੀ ਵਾਕਿਆ ਹੋਇਆ ਜੀ, ਜਿਹੜੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡੇ?
ਇਹ ਆਪਣੀ ਭੈਣ ਹੀ ਆ, ਆਪਣਾ ਫਰੈਂਡ ਆ, ਇਹਦੀ ਸਿਸਟਰ ਸੀ, ਰਜਵੰਤ ਕੌਰ ਨਾਂ ਸੀ ਇਹਨਾਂ ਦਾ।
ਕਿੱਥੋਂ ਆਏ ਨੇ, ਕਿੱਥੇ?
ਤੇ ਲੋਕਲ ਹੀ ਤਰਨਤਾਰਨ ਦੇ ਆ, ITI ਕਰਦੇ ਪਏ ਨਾ, ਉਧਰ ਜਾਂਦੇ ਪਏ ਸੀ ਤੇ ਟਰੱਕ ਵਾਲੇ ਨੇ ਕੀਤਾ ਐਕਸੀਡੈਂਟ।
ਦੱਸਣ ਜਾ ਰਿਹਾ ਕਿ ਕਹਿੰਦੇ ਵੀ ਪਹਿਲੋਂ ਗਿਰ ਗਈ ਸੀ, ਲੱਗ ਗਈ ਸੀ ਟਰੱਕ ਨਾਲ, ਰੌਲਾ ਪਾਉਂਦਾ ਵਾ ਲੋਕਾਂ ਨੇ, ਦੁਬਾਰਾ ਟਰੱਕ ਵਾਲੇ ਨੇ ਇਸ ਤਰ੍ਹਾਂ ਕਰਤਾ ਕੋਈ।
ਹਾਂ, ਦੁਬਾਰਾ ਕੀਤਾ ਉਹਨੇ। ਉਹ ਪੁਲਿਸ ਦੀ ਕਸਟਡੀ 'ਚ ਹੁਣ, ਫੜ ਲਿਆ ਟਰੱਕ ਵਾਲਾ।
ਕੀ ਮੰਗ ਕਰਦੇ ਨੇ?
ਇਹਨੂੰ ਇਨਸਾਫ ਹੀ ਚਾਹੀਦਾ ਵਾ, ਮੰਗ ਕਰਨੀ ਆਪਾਂ।
ਸਰ, ਇਹ ਕੀ ਵਾਕਿਆ ਹੋਇਆ ਜੀ ਜੰਡਿਆਲਾ ਚੌਂਕ ਬਾਈਪਾਸ?
ਇੱਕ ਲੜਕੀ ਸੀ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਇਹ ਗਲੀ ਬਾਗੀ ਵਾਲੀ ਸੱਚਖੰਡ ਰੋਡ ਤਰਨਤਾਰਨ ਦੀ। ਇਹ ITI ਕੱਦਗਿੱਲ ਪੜ੍ਹਦੀ ਆ। ਇਹ ਅੱਜ ਆਪਣੇ ਘਰ ਤੋਂ ITI ਜਾ ਰਹੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਟਰੱਕ ਦੇ ਥੱਲੇ ਆ ਕੇ ਇਹਦਾ ਜਿਹੜਾ ਵਾ ਡੈਥ ਹੋ ਗਈ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਵੀ ਇਹ ਬਿਆਨ ਮੈਨੂੰ ਮੌਕੇ ਤੇ ਦਿਖਾ ਰਹੇ ਨੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਟਰੱਕ ਵਾਲਾ ਕਾਬੂ ਕਰ ਲਿਆ?
ਹਾਂਜੀ, ਉਹ ਵੀ ਗੱਡੀ ਵੀ ਕਬਜ਼ੇ 'ਚ ਲੈ ਲਈ ਹੈ ਜੀ।
ਤੇ ਡਰਾਈਵਰ?
ਡਰਾਈਵਰ ਦਾ ਅਜੇ ਪਤਾ ਕਰਦੇ ਆ ਜੀ, ਕਦੇ ਛੱਡ ਕੇ ਨਾ ਚਲਾ ਗਿਆ, ਗੱਡੀ ਜਿਹੜੀ ਉਹ ਕਬਜ਼ੇ 'ਚ ਲੈ ਲਈ ਹੈ।
ਅੱਗੇ ਹੁਣ ਕੀ ਬੋਡੀ ਪੋਸਟਮਾਰਟਮ ਦੀ ਕਾਰਵਾਈ?
ਜਿਹੜੀ ਡੈੱਡ ਬੋਡੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਅਗਲੀ ਕਾਰਵਾਈ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੰਦੇ ਆ।